ਹਾਂਜੀ, ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਿ ਤੁਸੀਂ ਸਾਰੇ ਆਪਣੇ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ, ਖੇੜੇ ਤੇ ਸਿਹਤਾਂ ਮਾਣੋ। ਪਰਮਾਤਮਾ ਦੀ ਬਣਾਈ ਹੋਈ ਇਸ ਖੂਬਸੂਰਤ ਦੁਨੀਆ ਦੇ ਵਿੱਚ ਬਹੁਤ ਕੁਝ ਐਸਾ ਹੁੰਦਾ ਰਹਿੰਦਾ ਜਿਹਨੂੰ ਦੇਖ ਕੇ ਆਪਾਂ ਹੈਰਾਨ ਹੋ ਜਾਂਦੇ ਹਾਂ, ਵਿਸਮਾਦ ਹੋ ਜਾਂਦੇ ਹਾਂ, ਖੁਸ਼ ਹੋ ਜਾਂਦੇ ਹਾਂ। ਦੇਖੋ, ਇਹ ਮੱਛੀ ਸਮੁੰਦਰ ਦੇ ਥੱਲੇ ਕਿੱਦਾਂ ਛੋਟੇ-ਛੋਟੇ ਪੱਥਰਾਂ ਨੂੰ ਆਪਣੇ ਮੂੰਹ ਦੇ ਵਿੱਚ ਚੱਕਦੀ ਆ ਤੇ ਇੱਕ ਢੇਰੀ ਲਾਉਂਦੀ ਆ। ਉਸ ਢੇਰ ਲਾਉਣ ਦੇ ਪਿੱਛੇ ਦਾ ਕਾਰਨ ਹੈਗਾ ਕਿ ਇਹ ਮੱਛੀ ਨੇ ਫਿਰ ਉਸ ਢੇਰ ਦੇ ਅੰਦਰ ਆਪਣੇ ਅੰਡੇ ਦੇਣੇ ਆ, ਤਾਂ ਕਿ ਕੋਈ ਹੋਰ ਦੂਸਰਾ ਸਮੁੰਦਰੀ ਜੀਵ ਇਹਦੇ ਆਂਡਿਆਂ ਦੇ ਉੱਤੇ ਅਟੈਕ ਨਾ ਕਰ ਸਕੇ, ਉਹਨਾਂ ਨੂੰ ਖਾ ਨਾ ਸਕੇ। ਕਮਾਲ ਆ ਨਾ ਪਰਮਾਤਮਾ ਦੀਆਂ ਖੇਡਾਂ ਵੀ। ਇਹਨਾਂ ਨੂੰ ਵੀ ਇੰਨੀ ਸੋਝੀ ਦਿੱਤੀ ਹੋਈ ਆ। ਇਨਸਾਨ ਆਪਣੇ ਵਾਸਤੇ ਘਰ ਬਣਾਉਂਦਾ, ਆਪਣੇ ਬੱਚਿਆਂ ਵਾਸਤੇ, ਪਰਿਵਾਰ ਵਾਸਤੇ, ਤੇ ਉਵੇਂ ਹੀ ਆਪਾਂ ਦੇਖਦੇ ਹਾਂ ਕਿੰਨੇ ਪੰਛੀ ਖੂਬਸੂਰਤ ਆਲ੍ਹਣੇ ਬਣਾਉਂਦੇ ਆ। ਉੱਦਾਂ ਹੀ ਇਹ ਵੀ ਜੀਵ ਨੇ ਜਿਹੜੇ ਆਪਣੇ ਬੱਚਿਆਂ ਦੇ ਵਾਸਤੇ ਕੁਛ ਨਾ ਕੁਛ ਇੱਦਾਂ ਦਾ ਢਾਂਸ ਜ਼ਰੂਰ ਕਰਦੇ ਨੇ। ਇਹਦਾ ਮਤਲਬ ਕਿ ਪਰਮਾਤਮਾ ਨੇ ਇਹਨਾਂ ਜੀਵ ਜੰਤੂਆਂ ਨੂੰ ਵੀ ਇੰਨੀ ਕੁ ਮੱਤ ਦਿੱਤੀ ਹੋਈ ਆ ਕਿ ਆਪਣੇ ਬੱਚਿਆਂ ਨੂੰ ਕਿੱਦਾਂ ਸਾਂਭਣਾ। ਕਮਾਲ ਆ ਉਸ ਪਰਮਾਤਮਾ ਦੀਆਂ ਖੇਡਾਂ, ਉਹ ਬੇਅੰਤ ਦੀਆਂ ਖੇਡਾਂ ਵਾਕਈ ਕਮਾਲ ਨੇ। ਇਸੇ ਕਰਕੇ ਅਕਸਰ ਕਹਿੰਦੇ ਹੁੰਦੇ ਆ, ਜੇ ਉਹ ਪਰਮਾਤਮਾ ਇਹ ਜੀਵ ਜੰਤੂਆਂ ਨੂੰ ਸਾਂਭਣ ਦੇ ਲਈ ਇੰਨਾ ਕੁਛ ਕਰ ਸਕਦਾ ਤਾਂ ਆਪਣੇ ਲਈ ਕਿਉਂ ਨਹੀਂ? ਕਿਉਂਕਿ ਰੂਏ ਜ਼ਮੀਨ ਦੇ ਉੱਤੇ ਇਨਸਾਨ ਹੀ ਇੱਕ ਐਸਾ ਪਰਮਾਤਮਾ ਦਾ ਸਿਰਜਿਆ ਹੋਇਆ ਜੀਵ ਆ ਜਿਹੜਾ ਸੋਚ ਸਮਝ ਕੇ ਪਰਮਾਤਮਾ ਦਾ ਨਾਮ ਲੈ ਸਕਦਾ, ਜਪ ਸਕਦਾ। ਤੇ ਇਨਸਾਨ ਹੀ ਐਸਾ ਜੀਵ ਆ ਜਿਹਦੇ ਕੋਲੇ ਪਰਮਾਤਮਾ ਨੇ ਤਾਕਤ ਦਿੱਤੀ ਹੋਈ ਆ ਕਿ ਰੱਬ ਦਾ ਨਾਂ ਲੈ ਲੈ ਕੇ ਉਹ ਰੱਬ ਵਰਗਾ ਹੋ ਸਕਦਾ, ਉਸੇ ਰੱਬ ਦੇ ਵਿੱਚ ਲੀਨ ਹੋ ਸਕਦਾ। ਇਸੇ ਲਈ ਅਕਸਰ ਹੀ ਆਪਾਂ ਕਹੀਦਾ ਕਿ ਜਿਹੜੀ ਵੀ ਹਾਲਤ ਦੇ ਵਿੱਚ ਹੋ, ਜਿੱਥੇ ਵੀ ਹੋ, ਚੰਗੇ ਹੋ, ਮਾੜੇ ਹੋ, ਉਸ ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੋ। ਜ਼ਿੰਦਗੀ ਬਹੁਤ ਖੂਬਸੂਰਤ ਆ ਤੇ ਉਹ ਪਰਮਾਤਮਾ ਦੀਆਂ ਰਹਿਮਤਾਂ 100% ਤੁਹਾਡੇ ਤੇ ਹੋਣਗੀਆਂ। ਤੁਸੀਂ ਇੱਕ ਕਦਮ ਪੱਟਦੇ ਹੋ ਤਾਂ ਰੱਬ ਤੁਹਾਡੇ ਵੱਲ ਨੂੰ 100 ਕਦਮ ਵਧਾਉਂਦਾ। ਸੋ ਅਕਾਲ ਅਕਾਲ ਕੂਕਣਾ ਸ਼ੁਰੂ ਕਰੋ, ਵਾਹਿਗੁਰੂ ਦਾ ਨਾਮ ਲੈਣਾ ਸ਼ੁਰੂ ਕਰੋ। ਉਹ ਬੜਾ ਬੇਅੰਤ ਆ, ਉਹਦੇ ਘਰੇ ਕਿਸੇ ਵੀ ਚੀਜ਼ ਦੀ ਘਾਟ ਨਹੀਂ ਹੈਗੀ। ਧੰਨਵਾਦ।